ਜੇ ਬੱਬੂ ਮਾਨ ਨੂੰ ਵੀ ਇਹ ਗੱਲ ਮੰਨਣੀ ਪੈ ਗਈ ਹੈ ਕਿ ਚਮਕੀਲੇ ਵਰਗਾ ਕਲਾਕਾਰ ਦੁਨੀਆ ਤੇ ਨਾ ਪੈਦਾ ਹੋ ਸਕਦਾ, ਨਾ ਚਮਕੀਲੇ ਵਰਗੀ ਆਵਾਜ਼ ਮੁੜ ਕੇ ਆ ਸਕਦੀ ਆ, ਤਾਂ ਫਿਰ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਅਮਰ ਸਿੰਘ ਚਮਕੀਲਾ ਦੁਗਰੀ ਦੇ ਵਿੱਚ ਗਰੀਬ ਘਰ ਦੇ ਵਿੱਚ ਜਨਮਿਆ ਹੋਇਆ ਚਮਕੀਲਾ, ਜਿਹੜਾ ਸਾਈਕਲ ਤੇ ਹੀ ਧੱਕੇ ਖਾਂਦਾ ਅੰਬੈਸਡਰ ਗੱਡੀ ਤੱਕ ਪਹੁੰਚਿਆ ਤੇ ਆਪਣੀ ਗਾਇਕੀ ਦੇ ਸਿਰ ਤੇ ਜਿਹਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਝੰਡੇ ਗੱਡੇ, ਜਿਹਨੂੰ ਕਿ ਬਾਲੀਵੁੱਡ ਤੱਕ ਵੀ ਦੌੜ ਸੀਗੀ, ਉੱਤੇ ਫਿਰ ਕਿਤੇ ਵੀਡੀਓ ਕਰੂੰਗਾ। ਤੇ ਉਹਦੇ ਬਾਰੇ ਬੱਬੂ ਮਾਨ ਇਹ ਕਹਿ ਰਿਹਾ, ਬੇਵਕਤ ਸਾਡੇ ਤੋਂ ਕਹਿੰਦਾ ਖੋਹ ਲਿਆ ਉਹਨੂੰ। ਪਰ ਮੈਂ ਇਹ ਗੱਲ ਤੁਹਾਨੂੰ ਕਹਿ ਦਿੰਨਾ ਵੀ ਬੱਬੂ ਮਾਨ ਸਿਫਤ ਜੇ ਕਰਦਾ ਆ ਤਾਂ ਤੁਸੀਂ ਆਪ ਹੀ ਇਹ ਅੰਦਾਜ਼ਾ ਲਾ ਲਓ ਕਿ ਅਮਰ ਸਿੰਘ ਚਮਕੀਲਾ ਕਿੱਡੀ ਵੱਡੀ ਸ਼ਖਸੀਅਤ ਹੋਵੇਗਾ ਤੇ ਔਰ ਕਿੱਡਾ ਵੱਡਾ ਗੀਤਕਾਰ, ਕਲਾਕਾਰ, ਕੰਪੋਜ਼ਰ ਹੋਵੇਗਾ, ਜਿਹਦੇ ਬਾਰੇ ਬੱਬੂ ਮਾਨ ਵੀ ਇਹ ਗੱਲਾਂ ਕਰ ਰਿਹਾ ਔਰ ਖੁੱਲ੍ਹ ਕੇ ਕਰ ਰਿਹਾ ਆ। ਤੇ ਇਸ ਤੋਂ ਪਤਾ ਲੱਗਦਾ ਕਿ ਵਾਕਈ ਉਸਤਾਦ ਅਮਰ ਸਿੰਘ ਚਮਕੀਲਾ ਜੇ ਚਮਕੀਲੇ ਨੂੰ ਕਿਹਾ ਜਾਵੇ ਤਾਂ ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੈਗੀ। ਕੋਈ ਅਸੀਂ ਇਹ ਨਹੀਂ ਕਹਿ ਸਕਦੇ ਭਈ ਚਮਕੀਲਾ ਉਸਤਾਦ ਨਹੀਂ। ਜੇ ਦੁਨੀਆ 'ਤੇ ਕੋਈ ਪੰਜਾਬੀ ਗਾਇਕੀ 'ਚ ਉਸਤਾਦ ਅਸੀਂ ਕਹਿ ਸਕਦੇ ਹਾਂ ਤਾਂ ਬੱਬੂ ਮਾਨ ਦਾ ਬੋਲ ਉਹ ਹੈਗਾ ਅਮਰ ਸਿੰਘ ਚਮਕੀਲਾ ਦੁਗਰੀ ਵਾਲਾ। ਤੇ ਤੁਸੀਂ ਦੋਸਤੋ ਇਹਦੇ ਬਾਰੇ ਕੀ ਸੋਚਦੇ ਹੋ, ਜ਼ਰੂਰ ਦੱਸਿਓ ਤੇ ਕੀ ਕਹੋਗੇ ਕਮੈਂਟ ਦੇ ਵਿੱਚ ਲਿਖਿਓ। ਧੰਨਵਾਦ।